ਚਰਚਾ ਹੁੰਦੀ ਘਰ ਘਰ ਅੰਦਰ,
ਕਹਿੰਦਾ ਸਾਰਾ ਜ਼ਿਲ੍ਹਾ ਜਲੰਧਰ।
ਚਰਚਾ ਹੁੰਦੀ ਘਰ ਘਰ ਅੰਦਰ,
ਕਹਿੰਦਾ ਸਾਰਾ ਜ਼ਿਲ੍ਹਾ ਜਲੰਧਰ।
ਮੌਕਾ ਮਿਲਿਆ ਸੁਣ ਸੁਨਹਿਰੀ, ਹੱਥੋਂ ਨਹੀਂ ਖੋਣਾ ਚਾਹੀਦਾ, ਹੱਥੋਂ ਨਹੀਂ ਖੋਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ। ਸਰਬ ਸਮਾਜ ਦਾ ਪੱਕਾ ਸਾਥੀ,
ਚੋਣ ਨਿਸ਼ਾਨ ਹੈ ਜਿਸ ਦਾ ਹਾਥੀ।
ਸਰਬ ਸਮਾਜ ਦਾ ਪੱਕਾ ਸਾਥੀ।
ਚੋਣ ਨਿਸ਼ਾਨ ਹੈ ਜਿਸ ਦਾ ਹਾਥੀ।
ਵੋਟਾਂ ਦੇ ਦਿਨ ਹਾਥੀ ਵਾਲਾ ਬਟਨ ਦਬਾਉਣਾ ਚਾਹੀਦਾ, ਬਟਨ ਦਬਾਉਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ।
ਨੌਕਰੀ ਛੱਡੀ ਹਿੱਤ ਨਾ ਦੇਖੇ,
ਜ਼ਿੰਦਗੀ ਲਾਵੇ ਸਮਾਜ ਦੇ ਲੇਖੇ।
ਨੌਕਰੀ ਛੱਡੀ ਹਿੱਤ ਨਾ ਦੇਖੇ,
ਜ਼ਿੰਦਗੀ ਲਾਵੇ ਸਮਾਜ ਦੇ ਲੇਖੇ।
ਬਲਵਿੰਦਰ ਕੁਮਾਰ ਦੇ ਸਿਰ ਤੇ ਤਾਜ ਸਜਾਉਣਾ ਚਾਹੀਦਾ, ਤਾਜ ਸਜਾਉਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ। ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ,
ਗਰੀਬਾਂ ਨਾਲ ਹਮੇਸ਼ਾ ਖੜਦਾ।
ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ,
ਗਰੀਬਾਂ ਨਾਲ ਹਮੇਸ਼ਾ ਖੜਦਾ।
ਸਰਬ ਸਮਾਜ ਦੀ ਜੋ ਗੱਲ ਕਰਦਾ, ਉਹਨੂੰ ਜਿਤਾਉਣਾ ਚਾਹੀਦਾ, ਉਹਨੂੰ ਜਿਤਾਉਣਾ ਚਾਹੀਦਾ।
ਐਮਪੀ ਹੋਰ ਨਹੀਂ ਕੋਈ,
ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ।
ਐਮਪੀ ਬਲਵਿੰਦਰ ਚਾਹੀਦਾ।
ਮਜ਼ਦੂਰਾਂ ਦੀ ਕਾਮਯਾਬੀ ਹੈ।
ਜੈ ਭਾਰਤ ਜੀ। ਮੈਂ ਸਾਰੇ ਜਲੰਧਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਰੇ ਬਲਵਿੰਦਰ ਕੁਮਾਰ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ, ਕਿਉਂਕਿ ਬਲਵਿੰਦਰ ਕੁਮਾਰ ਜੀ ਨੂੰ ਅਗਰ ਤੁਸੀਂ ਵੋਟ ਪਾਓਗੇ ਤਾਂ ਹੀ ਤੁਹਾਡੇ ਸਮਾਜ ਵਿੱਚ ਕੋਈ ਤਰੱਕੀ ਹੋ ਸਕਦੀ ਹੈ, ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਸੁਰੱਖਿਅਤ ਹੋ ਸਕਦਾ ਹੈ।
ਇੱਕੋ ਇੱਕ ਨੌਜਵਾਨ ਆਪਣੇ ਇੱਕ ਸਟੈਂਡ ਤੇ ਖੜਾ ਹੋ ਕੇ ਹਲਕਾ ਲੋਕ ਸਭਾ ਜਲੰਧਰ ਤੋਂ ਜੋ ਉਮੀਦਵਾਰ ਚੁਣਿਆ ਹੈ, ਇਹ ਬਹੁਜਨ ਸਮਾਜ ਪਾਰਟੀ ਦਾ ਇੱਕੋ ਇੱਕ ਹੀ ਇਹ ਉਮੀਦਵਾਰ ਹੈ, ਨਾ ਕੋਈ ਡੋਲਦਾ ਹੈ ਤੇ ਨਾ ਕਿਸੇ ਪਾਸੇ ਨੂੰ ਹਿੱਲਣ ਦੀ ਗੱਲ ਕਰਦਾ ਹੈ।
ਤੁਸੀਂ ਸਾਰੀਆਂ ਹੀ ਪਾਰਟੀਆਂ ਨੂੰ ਮੌਕੇ ਦੇ ਕੇ ਦੇਖਿਆ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਇਸ ਵਾਰੀ ਬਲਵਿੰਦਰ ਕੁਮਾਰ ਜੀ ਨੂੰ ਇੱਕ ਮੌਕਾ ਦਿਓ।
ਇਹ ਸਟੈਂਡ ਵਾਲਾ ਇਹ ਨੌਜਵਾਨ ਹੈ, ਸਪੀਚ ਦੇਣ ਵਾਲਾ ਨੌਜਵਾਨ ਹੈ, ਪੜ੍ਹਿਆ ਲਿਖਿਆ ਨੌਜਵਾਨ ਹੈ ਜੀ।
ਤੁਸੀਂ ਬਦਲਾਅ ਦੇ ਨਾਂ ਤੇ ਵੀ ਵੋਟਾਂ ਪਾ ਕੇ ਦੇਖੀਆਂ, ਲੇਕਿਨ ਅਗਰ ਤੁਸੀਂ ਅਸਲ ਵਿੱਚ ਸਮਾਜ ਵਿੱਚ ਕੋਈ ਬਦਲਾਅ ਚਾਹੁੰਦੇ ਹੋ ਤਾਂ ਇਸ ਵਾਰੀ ਬਲਵਿੰਦਰ ਕੁਮਾਰ ਜੀ ਨੂੰ ਮੌਕਾ ਦਿਓ।
ਸੋ ਐਡਵੋਕੇਟ ਬਲਵਿੰਦਰ ਕੁਮਾਰ ਜੀ।
ਜਿਸ ਤਰ੍ਹਾਂ ਦਾ ਲੋਕਾਂ ਦਾ ਸਾਨੂੰ ਸਾਨੂੰ ਸਮਰਥਨ ਮਿਲ ਰਿਹਾ, ਪਿਆਰ ਮਿਲ ਰਿਹਾ, ਮੈਨੂੰ ਇਸ ਗੱਲ ਤੇ ਯਕੀਨ ਹੈ ਕਿ ਇਸ ਵਾਰੀ ਜਲੰਧਰ ਵਾਸੀ ਬਲਵਿੰਦਰ ਜੀ ਨੂੰ ਜ਼ਰੂਰ ਮੌਕਾ ਦੇਣਗੇ ਤਾਂ ਉਹਨਾਂ ਨੂੰ ਭਾਰੀ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਸੰਸਦ ਵਿੱਚ ਪਹੁੰਚਾਉਣਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਆਪਣੇ ਸਾਰੇ ਵਰਕਰਾਂ, ਸਪੋਰਟਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਨਾਲ ਸਵੇਰ ਤੋਂ ਲੈ ਕੇ ਤੁਰੇ ਹੋਏ ਆ ਤੇ ਸਾਡੀ ਸਪੋਰਟ ਕਰ ਰਹੇ ਆ। ਮੈਂ ਤੁਹਾਡੇ ਸਾਰੇ ਜਲੰਧਰ ਵਾਸੀਆਂ ਨੂੰ ਇਹੀ ਅਪੀਲ ਕਰਾਂਗੀ, ਉਹਨਾਂ ਨੂੰ ਜ਼ਰੂਰ ਕਾਮਯਾਬ। ਜੈ ਭੀਮ, ਜੈ ਭਾਰਤ ਜੀ।
ਪਾਰਟੀ ਹਲਕਾ ਫਿਲੌਰ ਵੱਲੋਂ ਐਡਵੋਕੇਟ ਬਲਵਿੰਦਰ ਕੁਮਾਰ ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਇਸ ਰੋਡ ਸ਼ੋਅ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਇਹ ਅੱਪਰੇ ਸਮਾਪਤ ਹੋਊਗਾ।
ਕਿੱਥੋਂ ਸ਼ੁਰੂ ਹੋਇਆ ਸੀ ਇਹ?
ਇਹ ਇਹ ਰੋਡ ਸ਼ੋਅ ਬਡਾਲੇ ਤੋਂ ਸ਼ੁਰੂ ਹੋ ਕੇ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ ਇਸ ਟਾਈਮ ਗੁਰਾਇਆਂ ਸ਼ਹਿਰ ਦੇ ਵਿੱਚ ਆ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ, ਭਾਰੀ ਉਤਸ਼ਾਹ ਔਰ ਨਿੱਘਾ ਸਵਾਗਤ ਕੀਤਾ ਗਿਆ ਐਡਵੋਕੇਟ ਬਲਵਿੰਦਰ ਕੁਮਾਰ ਦੀ ਮਿਸਿਜ ਦਾ। ਔਰ ਔਰ ਬੇਨਤੀ ਕਰਦੇ ਹਾਂ ਵੀ ਇੱਕ ਜੂਨ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਹਾਥੀ ਤੇ ਪਾ ਕੇ ਐਡਵੋਕੇਟ ਬਲਵਿੰਦਰ ਕੁਮਾਰ ਨੂੰ ਇੱਥੋਂ ਜਿਤਾਈਏ ਔਰ ਜਿਹੜਾ ਦਲ ਬਦਲੂਆਂ ਤੋਂ ਨਿਜਾਤ ਪਾਈਏ।
ਅੱਜ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਹਲਕਾ ਲੋਕ ਸਭਾ ਜਲੰਧਰ ਤੋਂ ਐਡਵੋਕੇਟ ਬਲਵਿੰਦਰ ਕੁਮਾਰ ਜੀ ਦੇ ਹੱਕ ਵਿੱਚ ਬਹੁਤ ਵਿਸ਼ਾਲ ਰੋਡ ਸ਼ੋਅ ਕੱਢਿਆ ਜਾ ਰਿਹਾ, ਜਿਸ ਵਿੱਚ ਉਹਨਾਂ ਦੀ ਵਾਈਫ ਵੱਲੋਂ ਸਾਰੇ ਵਰਕਰਾਂ ਸਮਰਥਕਾਂ ਦਾ ਧੰਨਵਾਦ ਕੀਤਾ ਜਾ ਰਿਹਾ। ਔਰ ਅੱਜ ਕੜਕਦੀ ਧੁੱਪ ਦੇ ਵਿੱਚ ਜਿੱਥੇ ਪੂਰੇ ਜਲੰਧਰ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਅੰਦਰ ਪੂਰੇ ਜੋਸ਼ੋ ਖਰੋਸ਼ ਦੇ ਨਾਲ ਇੱਕ ਤਰਫਾ ਹਵਾ ਹੋ ਚੁੱਕੀ ਆ। ਲੋਕੀ ਬਲਵਿੰਦਰ ਕੁਮਾਰ ਜੀ ਨੂੰ ਆਉਣ ਵਾਲੀ ਇੱਕ ਤਰੀਕ ਨੂੰ ਆਪਣਾ ਵੋਟ ਪਾ ਕੇ ਇੱਥੋਂ ਜਲੰਧਰ ਤੋਂ ਜਿਤਾ ਕੇ ਸੰਸਦ ਭੇਜਣ ਨੂੰ ਤਿਆਰ ਬਰ ਤਿਆਰ ਆ। ਔਰ ਉਸੇ ਤਹਿਤ ਅੱਜ ਗੁਰਾਇਆਂ ਦੇ ਵਿਖੇ ਸਾਡਾ ਰੋਡ ਸ਼ੋਅ ਪਹੁੰਚਿਆ ਔਰ ਬਹੁਤ ਲੋਕਾਂ ਵਿੱਚ ਜੋਸ਼ ਆ। ਅਸੀਂ ਅਪੀਲ ਕਰਦੇ ਹਾਂ, ਆਓ ਇੱਕ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਬਲਵਿੰਦਰ ਕੁਮਾਰ ਜੀ ਨੂੰ ਹਾਥੀ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਉਹਨਾਂ ਨੂੰ ਸੰਸਦ ਭੇਜੀਏ, ਜਿਤਾਈਏ। ਜੈ ਭੀਮ, ਜੈ ਭਾਰਤ।